ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਡੰਡਉਤ ਬੰਦਨ ਅਨਿਕ ਵਾਰ, ਸਰਬ ਕਲਾ ਸਮਰੱਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਫਿਰਤ ਫਿਰਤ ਭਵ ਆਇਆ, ਪਰਿਆ ਤੂੰ ਸਰਣਾਈ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਈ। ਜਿਉ ਬੁਲਾਵੈ ਤਿਉ ਬੋਲਾਂ ਸੁਆਮੀ, ਕੁਦਰਤ ਕਵਣ ਹਮਾਰੀ। ਸਾਧ ਸੰਗਤ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤਿ ਪਿਆਰੀ। ਕਹਾਂ ਬੁੱਧ ਪ੍ਰਭ ਤੁਛ ਹਮਾਰੀ, ਵਰਨ ਨ ਸਕਾਂ ਮਹਿਮਾ ਜੋ ਤਿਹਾਰੀ। ਹਮ ਨਾ ਸਕਤ ਕਰ ਸਿਫਤ ਤੁਮਾਰੀ, ਆਪ ਲੇਹੁ ਤੁਮ ਕਥਾ ਸੁਧਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਰੂਪ, ਗੁਰੂ ਪਿਆਰੀ, ਗੁਰੂ ਖਾਲਸਾ ਸਾਧ ਸੰਗਤ ਜੀ, ਆਓ ਜਿਤਨੇ ਮਾਈ ਭਾਈ ਜਾਕਤ ਜੋਤ ਚਵਰ ਤਖਤ ਛਤਰ ਦੇ ਮਾਲਕ, ਪ੍ਰਤੱਖ ਗੱਦੀ ਤੇ ਬਿਰਾਜਮਾਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਤੇ ਪਵਿੱਤਰ ਗੋਦ ਦੇ ਵਿੱਚ ਆਪੋ ਆਪਣੀਆਂ ਹਾਜ਼ਰੀਆਂ ਲਵਾ ਕਰਕੇ ਗੁਰੂ ਪਾਤਸ਼ਾਹ ਮਹਾਰਾਜ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੇ ਹੋ। ਆਪ ਮਾਈ ਭਾਈ ਵੱਡੇ ਹੀ ਭਾਗਾਂ ਵਾਲੇ ਹੋ। ਆਓ ਜਿਤਨਾ ਸਮਾਂ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਦੀ ਪਾਵਨ ਤੇ ਪਵਿੱਤਰ ਗੋਦ ਵਿੱਚ ਬੈਠਣ ਦਾ ਪ੍ਰਾਪਤ ਹੋਇਆ ਹੈ, ਤਨ ਕਰਕੇ, ਮਨ ਕਰਕੇ ਗੁਰੂ ਦੇ ਚਰਨਾਂ ਦੇ ਨਾਲ ਜੁੜਨਾ ਕਰੀਏ ਤੇ ਉਸ ਵਾਹਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਦੀਆਂ ਸਿਫਤ ਸਲਾਘਾ, ਵਡਿਆਈਆਂ, ਉਪਮਾ ਤੇ ਸਾਨੂੰ ਕਲਯੁਗੀ ਜੀਵਾਂ ਨੂੰ ਉਪਦੇਸ਼ ਸਰਵਣ ਕਰੀਏ।
ਗੁਰਮੁਖ ਪਿਆਰਿਓ, ਇਹ ਕਲਯੁਗ ਦੇ ਵਿੱਚ ਕੋਈ ਆਪਣਾ ਨਹੀਂ ਬਣਨ ਨੂੰ ਤਿਆਰ, ਸਾਰੇ ਹੀ ਬੇਗਾਨੇ ਦਿਸਦੇ ਨੇ। ਜਿਸ ਕਿਸੇ ਨਾਲ ਪ੍ਰੇਮ, ਮੁਹੱਬਤ, ਮਿੱਤਰਤਾਈ ਪਾਵਾਂਗੇ, ਉਹੀ ਜੀਵ ਸਾਨੂੰ ਧੋਖਾ ਦਿੰਦਾ ਹੈ ਤੇ ਜਿਸ ਕਰਕੇ ਅਸੀਂ ਕਲਯੁਗੀ ਜੀਵ ਉਹਦੇ ਗੱਲਾਂ 'ਚ ਆ ਕੇ ਘਾਟੇ 'ਚ ਚਲੇ ਜਾਂਦੇ ਹਾਂ। ਇਸ ਕਰਕੇ ਸਤਿਗੁਰੂ ਮਹਾਰਾਜ ਜੀ ਕਹਿੰਦੇ, ਭਾਈ, ਜੇ ਮਿੱਤਰ ਬਣਾਉਣਾ ਤਾਂ ਤੂੰ ਪਰਿਪੂਰਨ ਪਰਮਾਤਮਾ ਨੂੰ ਬਣਾਉਣਾ ਕਰ। ਦੁਨਿਆਵੀ ਮਿੱਤਰ ਤਾਂ ਤੈਨੂੰ ਧੋਖਾ ਦੇਣ ਵਾਲੇ ਨੇ, ਤੈਨੂੰ ਨਜਾਇਜ਼ ਤੇਰਾ ਫਾਇਦਾ ਉਠਾਉਣ ਵਾਲੇ ਹਨ। ਇਸ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਅੱਜ ਦੇ ਹੁਕਮਨਾਮੇ ਦੇ ਵਿੱਚ ਜੋ ਬਖਸ਼ਿਸ਼ ਕਰਦੇ ਨੇ, ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਪੁੰਜ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਜੋ ਸਾਨੂੰ ਸਮਝਾਉਂਦੇ ਨੇ, ਆਪਾਂ ਮਨ ਬਿਰਤੀ ਕਰਕੇ ਸਰਵਣ ਕਰੀਏ। ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਨੂੰ ਸ਼ਹੀਦਾਂ ਦੇ ਸਰਤਾਜ ਕਿਉਂ ਆਖਿਆ ਜਾਂਦਾ ਹੈ? ਕਿਉਂਕਿ ਗੁਰਮੁਖ ਪਿਆਰਿਓ, ਧੰਨ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਨੇ, ਸਤਿਗੁਰੂ ਜੀ ਨੇ ਸ਼ਹੀਦੀ ਦੇਣੀ ਕੀਤੀ ਤੇ ਸ਼ਹੀਦੀ ਦੇ ਕਰਕੇ ਸ਼ਹੀਦਾਂ ਦੇ ਸਰਤਾਜ ਬਣੇ, ਧਰਮ ਤੋਂ ਡੋਲੇ ਨਹੀਂ। ਤੇ ਗੁਰਮੁਖ ਪਿਆਰਿਓ, ਆਪਣੇ ਧਰਮ ਵਿੱਚ, ਆਪਣੇ ਦ੍ਰਿੜ ਵਿਸ਼ਵਾਸ ਵਿੱਚ ਪਰਪੱਕ ਹੋ ਕੇ ਸ਼ਹੀਦੀ ਦੇਣੀ ਕੀਤੀ। ਉਸ ਤੋਂ ਬਾਅਦ ਹੀ ਗੁਰਮੁਖ ਪਿਆਰਿਓ, ਗੁਰੂ ਦੇ ਚਰਨਾਂ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਸ਼ਹੀਦੀ ਹੋਈ। ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਆਦਿ ਗੁਰਸਿੱਖਾਂ ਦੀਆਂ ਸ਼ਹੀਦੀਆਂ ਹੋਣੀਆਂ ਸ਼ੁਰੂ ਹੋਈਆਂ। ਤੇ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਵੱਡੇ ਸਾਹਿਬਜ਼ਾਦਿਆਂ ਦੀਆਂ ਸ਼ਹੀਦੀਆਂ ਹੋਈਆਂ ਤੇ ਛੋਟੇ ਸਾਹਿਬਜ਼ਾਦਿਆਂ ਦੀਆਂ ਸ਼ਹੀਦੀਆਂ ਹੋਈਆਂ ਤੇ ਸਤਿਕਾਰਯੋਗ ਮਾਤਾ ਗੁਜਰ ਕੌਰ ਜੀ ਦੀ ਸ਼ਹੀਦੀਆਂ ਹੋਈਆਂ। ਇਉਂ ਸਿਲਸਿਲਾ ਜਿਹੜਾ ਸ਼ਹੀਦਾਂ ਦਾ ਹੈ, ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਤੋਂ ਆਰੰਭ ਹੋਇਆ, ਜਿਸ ਕਰਕੇ ਸ਼ਹੀਦਾਂ ਦੇ ਸਰਤਾਜ ਮੰਨੇ ਜਾਂਦੇ ਨੇ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ।
ਗੁਰਮੁਖ ਪਿਆਰਿਓ, ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਜੋ ਬਖਸ਼ਿਸ਼ ਕਰਦੇ ਨੇ ਸੋਰਠ ਰਾਗ ਦੇ ਵਿੱਚ, ਆਓ ਮਨ ਬਿਰਤੀਆਂ ਕਰਕੇ ਅੱਜ ਦਾ ਹੁਕਮਨਾਮਾ ਸਰਵਣ ਕਰੀਏ। ਸੋਰਠ ਮਹੱਲਾ ਪੰਜਵਾਂ। ਸੋਰਠ ਰਾਗ ਹੈ, ਮਹੱਲਾ ਪੰਜਵਾਂ। ਪੰਜਵੇਂ ਪਾਤਸ਼ਾਹ ਮਹਾਰਾਜ ਜੀ ਦਾ ਇਹ ਪਾਵਨ ਪਵਿੱਤਰ ਸ਼ਬਦ ਹੈ। ਆਗੈ ਸੁਖ ਮੇਰੇ ਮੀਤਾ। ਗੁਰਦੇਵ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਹੇ ਮੇਰੇ ਮਿੱਤਰ, ਜਿਸ ਮਨੁੱਖ ਦੇ ਅਗਾਂਹ ਆਉਣ ਵਾਲੇ, ਜਿਹੜਾ ਅਗਾਂਹ ਦਾ ਸਮਾਂ ਹੈ, ਅਗਲਾ ਸਮਾਂ ਹੈ, ਉਹ ਜੀਵਨ ਵਿੱਚ ਪ੍ਰਭੂ ਦੇ ਕਿਰਪਾ ਦੁਆਰਾ ਸੁੱਖ ਬਣਿਆ ਰਵੇਗਾ ਤੇ ਸੁੱਖ ਵਾਹਿਗੁਰੂ ਨੇ ਬਣਾ ਦਿੱਤਾ ਹੈ। ਸੋ ਇਸ ਕਰਕੇ ਗੁਰਦੇਵ ਪਾਤਸ਼ਾਹ ਮਹਾਰਾਜ ਕਹਿੰਦੇ, ਆਗੇ ਆਗੈ ਸੁਖ, ਕਹਿੰਦੇ ਅੱਗੇ ਨੂੰ ਸੁੱਖ ਮਿਲੇਗਾ ਮੇਰੇ ਮੀਤਾ। ਮੀਤਾ ਕਹਿੰਦੇ ਨੇ ਮਿੱਤਰ ਨੂੰ, ਪਿਆਰੇ ਨੂੰ। ਇਸ ਕਰਕੇ ਗੁਰੂ ਅਰਜਨ ਪਾਤਸ਼ਾਹ ਕਹਿੰਦੇ, ਹੇ ਮੇਰੇ ਭਾਈ ਮਿੱਤਰ, ਤੈਨੂੰ ਅੱਗੇ ਨੂੰ ਵੀ ਸੁੱਖ ਮਿਲੇਗਾ। ਸੁੱਖ ਮਿਲੇਗਾ ਕਿਵੇਂ? ਕਾਰਨ ਕੀ? ਸੁੱਖ ਦੀ ਪ੍ਰਾਪਤੀ ਕਿਵੇਂ ਹੋਏਗੀ? ਤੇ ਸਤਿਗੁਰੂ ਮਹਾਰਾਜ ਜੀ ਐਸੇ ਦੱਸ ਰਹੇ ਹਨ, ਪਾਛੇ ਆਨੰਦ ਪ੍ਰਭ ਕੀਤਾ। ਗੁਰਦੇਵ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਭਾਈ, ਪਾਛੇ ਕਹਿੰਦੇ ਨੇ ਪਿੱਛੇ ਨੂੰ ਜੋ ਸਮਾਂ ਬੀਤ ਜਾਵੇ, ਜੋ ਸਮਾਂ ਲੰਘ ਚੁੱਕੇ, ਜੋ ਸਮਾਂ ਬੀਤ ਗਿਆ, ਹੇ ਭਾਈ, ਤੂੰ ਪਾਛੇ ਆਨੰਦ ਪ੍ਰਭ ਕੀਤਾ, ਪਿੱਛੇ ਤੂੰ ਬੜਾ ਆਨੰਦ ਕੀਤਾ, ਬੜਾ ਖੁਸ਼ ਰਿਹਾ ਜਿਹੜਾ ਤੇਰਾ ਸਮਾਂ ਪਿਛਲਾ ਸੀ। ਤੇ ਪ੍ਰਭੂ ਪਰਮੇਸ਼ਰ ਵਾਹਿਗੁਰੂ ਦੀ ਕਿਰਪਾ ਨਾਲ, ਗੁਰੂ ਦੀ ਬਖਸ਼ਿਸ਼ ਦੇ ਨਾਲ ਪਾਛੇ ਆਨੰਦ ਪ੍ਰਭ ਕੀਤਾ, ਪ੍ਰਭੂ ਦੀ ਕਿਰਪਾ ਦੇ ਨਾਲ ਤੂੰ ਆਨੰਦ ਕੀਤਾ, ਖੁਸ਼ ਰਿਹਾ ਤੇ ਵਾਹਿਗੁਰੂ ਦੀਆਂ ਖੁਸ਼ੀਆਂ ਤੈਨੂੰ ਪ੍ਰਾਪਤ ਹੋਈਆਂ। ਇਸ ਕਰਕੇ ਸਤਿਗੁਰੂ ਮਹਾਰਾਜ ਜੀ ਕਹਿੰਦੇ, ਜਿਸ ਦੇ ਬੀਤ ਚੁੱਕੇ ਜੀਵਨ ਵਿੱਚ ਜਿਹੜਾ ਪਿਛਲਾ ਸਮਾਂ ਬੀਤ ਗਿਆ, ਉਹ ਪ੍ਰਭੂ ਨੇ ਆਨੰਦਮਈ, ਸੁਖਮਈ, ਖੁਸ਼ੀਆਂ ਭਰਿਆ ਕਹਿ ਲੋ ਬਤੀਤ ਹੋਇਆ ਤੇ ਗੁਰੂ ਨੇ ਤੇਰੇ ਤੇ ਰੱਖਿਆ ਕੀਤੀ, ਮਿਹਰ ਭਰਿਆ ਹੱਥ ਰੱਖਿਆ।
ਇਸ ਕਰਕੇ ਤੇਰਾ ਪਿਛਲਾ ਸਮਾਂ ਬੜਾ ਹੀ ਆਨੰਦ ਨਾਲ ਬਤੀਤ ਹੋਇਆ ਪ੍ਰਭੂ ਪਰਮੇਸ਼ਰ ਪਰਮਾਤਮਾ ਦੀ ਕਿਰਪਾ ਦੇ ਨਾਲ। ਪਰਮੇਸ਼ਰ ਬਣਤ ਬਣਾਈ। ਗੁਰਦੇਵ ਪਾਤਸ਼ਾਹ ਮਹਾਰਾਜ ਕਹਿੰਦੇ, ਭਰੀਪੂਰਨ ਪਰਮਾਤਮਾ ਜੋ ਪਰਮੇਸ਼ਰ ਹੈ, ਜੋ ਪਰਮਾਤਮਾ ਹੈ, ਜਿਸ ਦੀ ਸਾਰੀ ਇਹ ਬਣਤ ਵਿਉਂਤ ਬੰਦੀ ਬਣਾਈ ਹੋਈ ਹੈ, ਕਿਉਂਕਿ ਮਨੁੱਖ ਦੀ ਵਿਉਂਤਬੰਦੀ ਨਹੀਂ ਬਣਾਈ ਹੋਈ, ਇਹ ਪਰਮਾਤਮਾ ਦੀ ਬਣਾਈ ਹੋਈ ਹੈ। ਇਸ ਕਰਕੇ ਪਰਮੇਸ਼ਰ ਬਣਤ ਬਣਾਈ। ਸਤਿਗੁਰੂ ਪਾਤਸ਼ਾਹ ਮਹਾਰਾਜ ਕਹਿੰਦੇ, ਭਾਈ, ਜਿਸ ਮਨੁੱਖ ਵਾਸਤੇ ਪਰਮੇਸ਼ਰ ਨੇ ਇਹੋ ਜਿਹੀ ਵਿਉਂਤ ਬਣਾ ਰੱਖੀ ਹੈ, ਇਹੋ ਜਿਹੀ ਖੇਡ ਰਚ ਰੱਖੀ ਹੈ, ਇਹੋ ਜਿਹੀ ਸ੍ਰਿਸ਼ਟੀ ਬਣਾ ਰੱਖੀ ਹੈ, ਇਸ ਕਰਕੇ ਸਾਰਾ ਕੁਝ ਪਸਾਰਾ ਪਰਮੇਸ਼ਰ ਦੀ ਬਣਤਰ ਬਣਾਈ ਹੋਈ ਹੈ, ਬਣਾਇਆ ਹੋਇਆ ਸਾਰਾ ਕੁਝ ਪਰਮਾਤਮਾ ਨੇ। ਫਿਰ ਡੋਲਤ ਕਤਹੁ ਨਾਹੀ। ਗੁਰਦੇਵ ਪਾਤਸ਼ਾਹ ਕਹਿੰਦੇ, ਹੇ ਭਾਈ, ਤੂੰ ਕਿਉਂ ਡੋਲਣਾ ਕਰਦਾ ਹੈ? ਕਤਹੁ, ਕਿਉਂ ਤੂੰ ਡੋਲਦਾ ਹੈ? ਕਿਉਂ ਤੂੰ ਘਬਰਾਉਂਦਾ ਹੈ? ਫਿਰ ਡੋਲਤ ਕਤਹੁ ਨਾਹੀ। ਜਦੋਂ ਬਣਾਈ ਬਣਤਰ ਸਾਰੀ ਪ੍ਰਮਾਤਮਾ ਨੇ ਹੈ, ਦੁੱਖ ਵੀ ਉਹਦੇ ਹੱਥ ਵਿੱਚ ਨੇ, ਸੁੱਖ ਵੀ ਉਹਦੇ ਹੱਥ ਵਿੱਚ ਨੇ। ਹੇ ਮਨੁੱਖ, ਫਿਰ ਤੂੰ ਡੋਲਦਾ ਕਾਹਦੇ ਲਈ ਹੈ? ਬਣਤਰ ਤਾਂ ਸਾਰੀ ਵਾਹਿਗੁਰੂ ਦੀ ਹੈ, ਰਚਨਾ ਤਾਂ ਸਾਰੀ ਵਾਹਿਗੁਰੂ ਦੀ ਹੈ। ਸਾਧੋ ਰਚਨਾ ਰਾਮ ਬਣਾਈ, ਰੱਬ ਦੀ ਬਣਾਈ ਹੋਈ ਹੈ। ਅਸੀਂ ਤਾਂ ਏਕ ਪਿਤਾ ਏਕਸ ਕੇ ਹਮ ਬਾਰਿਕ, ਤੂੰ ਮੇਰਾ ਗੁਰਹਾਈ। ਅਸੀਂ ਤਾਂ ਬੱਚੇ ਹਾਂ, ਪਰ ਸਾਰਿਆਂ ਦਾ ਮਾਲਕ ਪਿਤਾ ਪਰਮੇਸ਼ਰ ਵਾਹਿਗੁਰੂ ਹੈ। ਇਸ ਕਰਕੇ ਗੁਰਦੇਵ ਪਾਤਸ਼ਾਹ ਕਹਿੰਦੇ, ਭਾਈ, ਪਰਮੇਸ਼ਰ ਨੇ ਸਾਰੀ ਬਣਤ ਬਣਾਈ ਹੋਈ ਹੈ, ਫਿਰ ਡੋਲਤ ਕਤਹੁ ਨਾਹੀ, ਫਿਰ ਤੂੰ ਕਿਉਂ ਡੋਲਦਾ ਹੈ, ਕਿਉਂ ਘਬਰਾਉਂਦਾ ਹੈ, ਫਿਰ ਤੂੰ ਕਿਉਂ ਡਰਦਾ ਹੈ? ਇਸ ਕਰਕੇ ਲੋਕ ਤੇ ਪਰਲੋਕ ਵਿੱਚ ਉਹ ਆਪ ਹੀ ਪਰਮੇਸ਼ਰ ਰੱਖਿਆ ਕਰਨ ਵਾਲਾ ਹੈ, ਆਪ ਹੀ ਤੇਰੀ ਸਹਾਇਤਾ ਕਰਨ ਵਾਲਾ ਹੈ ਤੇ ਦੋਨੇ ਜਹਾਨੀ ਉਹ ਆਪ ਵਸਦਾ ਹੈ। ਇਸ ਕਰਕੇ ਉਹਦੀ ਬਣਤਰ ਦੇਖ ਕੇ ਫਿਕਰ ਕਰਨ ਦੀ ਲੋੜ ਨਹੀਂ, ਤੈਨੂੰ ਘਬਰਾਉਣ ਦੀ ਲੋੜ ਨਹੀਂ, ਤੈਨੂੰ ਡੋਲਣ ਦੀ ਲੋੜ ਨਹੀਂ, ਭਰੋਸਾ ਰੱਖਣ ਦੀ ਲੋੜ ਹੈ ਉਸ ਵਾਹਿਗੁਰੂ ਤੇ।
ਸਾਚੇ ਸਾਹਿਬ ਸਿਉ ਮਨ ਮਾਨਿਆ। ਮੇਰੇ ਗੁਰਦੇਵ ਪਾਤਸ਼ਾਹ ਕਹਿੰਦੇ, ਸਾਚੇ ਸਾਹਿਬ ਸਿਉ, ਸੱਚੇ ਵਾਹਿਗੁਰੂ ਤੋਂ, ਸਦਾ ਕਾਇਮ ਰਹਿਣ ਵਾਲੇ ਵਾਹਿਗੁਰੂ ਤੇ, ਜੋ ਸਦੀਵੀ ਕਾਲ ਰਹਿਣ ਵਾਲਾ ਹੈ। ਤੇ ਗੁਰਦੇਵ ਪਾਤਸ਼ਾਹ ਕਹਿੰਦੇ, ਸਿਉ ਨਾਲ ਮੰਨਿਆ, ਪਤੀਜ ਗਿਆ ਹੈ। ਭਾਵ ਹੇ ਭਾਈ, ਜਿਸ ਮਨੁੱਖ ਦਾ ਮਨ ਸਦਾ ਕਾਇਮ ਰਹਿਣ ਵਾਲੇ, ਸਦਾ ਥਿਰ ਰਹਿਣ ਵਾਲੇ ਮਾਲਕ ਦੇ ਨਾਮ ਨਾਲ ਪਤੀਜ ਗਿਆ ਹੈ, ਭਰ ਗਿਆ ਹੈ। ਸੋ ਇਸ ਕਰਕੇ ਗੁਰਦੇਵ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਸਾਚੇ ਸਾਹਿਬ ਸਿਉ ਮਨ ਮਾਨਿਆ। ਜਦੋਂ ਸਾਡਾ ਮਨੀ ਰਾਮ ਸੱਚੇ ਸਾਹਿਬ ਨਾਲ ਜੁੜ ਜਾਵੇ, ਸੱਚੇ ਸਾਹਿਬ ਦੇ ਨਾਲ ਮਨ ਮਿਲ ਜਾਵੇ, ਤਾਂ ਜਿਹੜਾ ਜੀਵਨ ਹੈ ਉਹ ਬਦਲ ਜਾਂਦਾ ਹੈ। ਉਹਦੇ ਉੱਤੇ ਗੁਰੂ ਦੀ, ਮਾਲਕ ਦੀ, ਵਾਹਿਗੁਰੂ ਦੀ ਕਿਰਪਾ ਹੋ ਜਾਂਦੀ ਹੈ। ਇਸ ਕਰਕੇ ਗੁਰਦੇਵ ਪਾਤਸ਼ਾਹ ਕਹਿੰਦੇ, ਸਾਡਾ ਮਨੀ ਰਾਮ ਉਸ ਵਾਹਿਗੁਰੂ ਦੇ ਚਰਨਾਂ ਨਾਲ ਜੁੜ ਕਰਕੇ ਮੰਨ ਗਿਆ ਤੇ ਸੱਚੇ ਸਾਹਿਬ ਨਾਲ ਸਾਡੀ ਪ੍ਰੀਤ ਬਣ ਗਈ। ਸਾਚੇ ਸਾਹਿਬ ਸਿਉ ਮਨ ਮਾਨਿਆ। ਸੱਚੇ ਸਾਹਿਬ ਦੇ ਨਾਲ, ਜੋ ਸਦਾ ਰਹਿਣ ਵਾਲਾ ਵਾਹਿਗੁਰੂ ਹੈ, ਉਹਦੇ ਨਾਲ ਮਾਨਿਆ, ਪਤੀਜ ਗਿਆ ਹੈ, ਜੁੜ ਗਿਆ ਹੈ। ਇਸ ਕਰਕੇ ਮੇਰਾ ਜਿਹੜਾ ਜੀਵਨ ਹੈ ਉਹ ਸਫਲ ਬਣ ਗਿਆ ਹੈ। ਹਰ ਸਰਬ ਨਿਰੰਤਰ ਜਾਣਿਆ। ਗੁਰਦੇਵ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਭਾਈ ਨਿਰੰਤਰ, ਨਿਰੰਤਰ। ਗੁਰੂ ਪਾਤਸ਼ਾਹ ਮਹਾਰਾਜ ਕਹਿੰਦੇ ਅੰਤਰ, ਦਿਵ ਦ੍ਰਿਸ਼ਟੀ ਜਿਹਨੂੰ ਕਹਿੰਦੇ ਹਾਂ, ਇੱਕ ਰਸ ਆਨੰਦ ਦੇ ਵਿੱਚ ਸਤਿਗੁਰੂ ਮਹਾਰਾਜ ਜੀ ਕਹਿੰਦੇ, ਮੇਰਾ ਜਿਹੜਾ ਮਨ ਹੈ ਉਹ ਨਿਰੰਤਰ ਜਾਣਿਆ। ਉਹ ਮਨੁੱਖ ਉਸ ਮਾਲਕ ਪ੍ਰਭੂ ਨੂੰ ਸਭ ਵਿੱਚ ਇੱਕ ਰਸ ਵਸਦਾ ਪਛਾਣ ਲੈਂਦਾ ਹੈ, ਜਿਹੜਾ ਨਾਮ ਦੇ ਨਾਲ ਜੁੜਦਾ ਹੈ, ਜਿਹੜਾ ਸਿਮਰਨ ਦੇ ਨਾਲ ਜੁੜਦਾ ਹੈ, ਜਿਹੜਾ ਪ੍ਰਮਾਤਮਾ ਨਾਲ ਜੁੜਦਾ ਹੈ। ਜੇ ਉਹ ਪ੍ਰਮਾਤਮਾ ਨਾਲ ਜੁੜਿਆ ਹੀ ਨਹੀਂ, ਨਾਮ ਨਾਲ ਜੁੜਿਆ ਹੀ ਨਹੀਂ, ਤਾਂ ਪਰਮੇਸ਼ਰ ਨੂੰ ਇੱਕ ਦ੍ਰਿਸ਼ਟੀ ਦੇ ਨਾਲ ਕਿਵੇਂ ਵੇਖੇਗਾ?
ਉਹਦਾ ਕਿਵੇਂ ਉਹ ਧਿਆਨ ਰੱਖੇਗਾ? ਇਸ ਕਰਕੇ ਹਰ ਸਰਬ ਹਰੀ ਵਾਹਿਗੁਰੂ ਜੋ ਪਰਿਪੂਰਨ ਹੈ, ਸਰਬ ਵਿਆਪੀ ਹੈ, ਨਿਰੰਤਰ ਜਾਣਿਆ। ਭਾਵ ਕੀੜੀ ਤੋਂ ਲੈ ਕੇ ਹਾਥੀ ਤੱਕ ਉਸ ਮਾਲਕ ਵਾਹਿਗੁਰੂ ਸਾਰਿਆਂ ਅੰਦਰ ਅਨੁਭਵ ਕਰਦਾ ਹੈ, ਸਾਰਿਆਂ ਅੰਦਰ ਉਹ ਆਪ ਹੀ ਦੇਖਦਾ ਹੈ, ਸਾਰਿਆਂ ਦੇ ਅੰਦਰ ਉਹ ਆਪ ਹੀ ਵਸਦਾ ਹੈ। ਪਰ ਜਿਹੜੇ ਨਾਮ ਜਪਦੇ ਨੇ ਉਹਦੇ ਰੱਬ ਦੇ ਪਿਆਰੇ ਜਨ, ਉਹ ਵਾਹਿਗੁਰੂ ਪਰਮੇਸ਼ਰ ਨੂੰ ਸਾਰਿਆਂ ਦੇ ਵਿੱਚ ਇੱਕੋ ਨਿਗਾਹ ਦੇ ਨਾਲ ਵੇਖ ਲੈਂਦੇ ਹਨ। ਰਹਾਉ, ਠਹਿਰਾਓ ਦੇ ਨਾਲ, ਵਿਸਰਾਮ ਦੇ ਨਾਲ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਸਮਝਾਉਂਦੇ ਹਨ। ਸਭ ਜੀ ਤੇਰੇ ਦਿਆਲਾ। ਸਤਿਗੁਰੂ ਮਹਾਰਾਜ ਜੀ ਕਹਿੰਦੇ, ਭਾਈ ਜੀ ਲਫ਼ਜ਼ ਜਿਹੜਾ ਹੈ, ਬਹੁ ਬਚਨ ਸਤਿਗੁਰੂ ਮਹਾਰਾਜ ਜੀ ਬਖਸ਼ਿਸ਼ ਕਰਦੇ, ਕਹਿੰਦੇ ਨੇ ਜੀਵ ਤੋਂ ਬਹੁ ਵਚਨ। ਸਤਿਗੁਰੂ ਮਹਾਰਾਜ ਕਹਿੰਦੇ, ਦਇਆ ਦੇ ਘਰ ਵਿੱਚ ਆਉਣ ਵਾਲਾ ਦਿਆਲੂ ਪਰਮੇਸ਼ਰ, ਉਹ ਸਦਾ ਦਇਆ ਦੇ ਘਰ ਵਿੱਚ ਰਹਿੰਦਾ ਹੈ। ਇਸ ਕਰਕੇ ਦਇਆ ਦੇ ਘਰ ਪ੍ਰਭੂ ਸਾਰੇ ਜੀਵ ਤੇ ਗੁਰਮੁਖ ਪਿਆਰੇ ਉਸੇ ਵਾਹਿਗੁਰੂ ਦੇ ਆਸਰੇ ਮੁਤਾਬਕ ਤੇ ਸਾਰੇ ਜੀਵ ਉਸ ਦੇ ਆਖੇ ਮੁਤਾਬਕ ਪੈਦਾ ਹੋਏ ਹੋਏ ਹਨ। ਇਸ ਕਰਕੇ ਉਸ ਮਾਲਕ ਦੀ ਰਜ਼ਾ ਤੋਂ ਬਿਨਾਂ ਸਿਸਟਮ ਚੱਲੇ ਨਹੀਂ ਸਕਦਾ। ਤਦੇ ਸਤਿਗੁਰੂ ਮਹਾਰਾਜ ਕਹਿੰਦੇ, ਸਭ ਜੀ ਤੇਰੇ ਦਇਆਲਾ। ਗੁਰੂ ਅਰਜਨ ਪਾਤਸ਼ਾਹ ਮਹਾਰਾਜ ਕਹਿੰਦੇ, ਹੇ ਮਾਲਕ, ਹੇ ਵਾਹਿਗੁਰੂ, ਹੇ ਪਰਮੇਸ਼ਰ, ਇਹ ਜਿੰਨੇ ਵੀ ਜੀ ਜੰਤੂ ਬਣਾਏ ਆ, ਜਿੰਨੀ ਵੀ ਪ੍ਰਕਿਰਤੀ ਸਾਜੀ ਹੈ, ਸ੍ਰਿਸ਼ਟੀ ਸਾਜੀ ਹੈ, ਕੀੜੀ ਤੋਂ ਲੈ ਕੇ ਹਾਥੀ ਤੱਕ, ਇਹ ਬੜੇ ਭਿਆਨਕ ਜਾਨਵਰ ਲੈ ਕੇ ਜੜ ਜੂਨੀ ਤੱਕ, ਇਹ ਜਿਹੜੀ ਸੰਸਾਰ ਦੀ ਉਤਪਤੀ ਕੀਤੀ ਹੈ, ਜੀ ਜੰਤੂ ਬਣਾਏ ਨੇ, ਹੇ ਮੇਰੇ ਮਾਲਕ ਵਾਹਿਗੁਰੂ, ਸਭ ਜੀ, ਸਭ ਸਾਰੇ ਜੀ ਜੰਤੂ ਤੇਰੇ ਦਇਆਲਾ, ਇਹ ਤੇਰੇ ਨੇ ਮਾਲਕਾ, ਤੂੰ ਇਹਨਾਂ ਵਿੱਚ ਬੈਠਾ ਹੈ। ਇਹ ਨਹੀਂ ਹੈ ਕਿ ਪਰਮੇਸ਼ਰ ਨੇ ਸ੍ਰਿਸ਼ਟੀ ਬਣਾ ਕੇ ਉਹਨਾਂ ਵਿੱਚ ਨਹੀਂ ਹੈ, ਨਹੀਂ, ਕੀੜੀ ਤੋਂ ਲੈ ਕੇ ਹਾਥੀ ਤੱਕ ਉਹ ਭਰੀ ਪੂਰਨ ਪਰਮਾਤਮਾ ਸਾਰਿਆਂ ਵਿੱਚ ਬੈਠਾ ਹੈ। ਸਾਰੇ ਜੀ ਜੰਤੂ ਉਸੇ ਦੀ ਹੀ ਰਚਨਾ ਹੈ। ਆਪਣੇ ਭਗਤ ਕਰਹਿ ਪ੍ਰਤਪਾਲਾ। ਗੁਰਦੇਵ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਕਰਹਿ ਸੰਭਾਲ ਕਰਨੀ, ਦੇਖ ਰੇਖ ਕਰਨੀ। ਸਤਿਗੁਰੂ ਮਹਾਰਾਜ ਜੀ ਕਹਿੰਦੇ, ਤੂੰ ਕਰਨ ਹਾਰਾ ਵਾਹਿਗੁਰੂ ਹੈ, ਇਸ ਕਰਕੇ ਆਪਣੇ ਭਗਤ ਕਰਹਿ ਪ੍ਰਤਪਾਲਾ, ਤੂੰ ਆਪਣੇ ਭਗਤਾਂ ਦੀ ਰਖਵਾਲੀ ਆਪ ਹੀ ਕਰਦਾ ਹੈ। ਨਾਮਦੇਵ ਜੀ ਦੀ ਰਾਖੀ ਕਿਹਨੇ ਕੀਤੀ? ਜਦੋਂ ਮੰਦਰ ਚੋਂ ਧੱਕੇ ਮਾਰ ਕੇ ਬਾਹਰ ਕੱਢ ਦਿੱਤਾ, ਦਿਉਰੇ ਦੀ ਬੈਕ ਸਾਈਡ, ਮੰਦਰ ਦੀ ਬੈਕ ਸਾਈਡ ਜਾ ਕੇ ਨਾਮਦੇਵ ਜੀ ਬੈਠ ਗਏ ਤੇ ਬੜਾ ਉਦਾਸ ਮਨ ਹੋ ਗਿਆ, ਬੈਰਾਗ ਹੋ ਗਿਆ ਤੇ ਪਰਮਾਤਮਾ ਨੂੰ ਯਾਦ ਕਰਨ ਲੱਗਿਆ ਤੇ ਪਰਮਾਤਮਾ ਆ ਕੇ, ਨਾਮਦੇਵ ਬੋਲ ਕੀ ਚਾਹੀਦਾ? ਨਾਮਦੇਵ ਮਹਾਰਾਜ ਜੀ ਕਹਿੰਦੇ, ਜੀ ਕੁਝ ਨਹੀਂ ਚਾਹੀਦਾ, ਬਸ ਕਿਰਪਾ ਕਰੋ ਆ ਮੰਦਰ ਘੁੰਮ ਜਾਵੇ, ਮੁਖ ਮੇਰੇ ਵੱਲ ਹੋ ਜਾਵੇ। ਨਾਮਦੇਵ ਜੀ ਦੀ ਇਹ ਗੱਲ ਸੁਣ ਕੇ ਭਗਵਾਨ ਕਹਿੰਦੇ, ਠੀਕ ਹੈ ਨਾਮਦੇਵ, ਘੁਮਾ ਦਿੰਨੇ ਆ। ਤੇ ਗੁਰਮੁਖ ਪਿਆਰਿਓ, ਸਾਰਾ ਮੰਦਰ ਹੀ ਘੁਮਾ ਦਿੱਤਾ। ਜਿੱਧਰ ਨਾਮਦੇਵ ਜੀ ਭਗਤ ਜੀ ਬੈਠੇ ਸੀ, ਉਧਰ ਮੁਖ ਹੋ ਗਿਆ, ਅੱਜ ਵੀ ਉਧਰਲੇ ਪਾਸੇ ਹੀ ਹੈ। ਤੇ ਅੱਜ ਤੱਕ ਉਹ ਦੁਬਾਰਾ ਘੁੰਮਿਆ ਨਹੀਂ, ਉੱਥੇ ਹੀ ਖੜਾ ਜਿੱਥੇ ਭਗਵਾਨ ਨੇ ਘੁਮਾਇਆ। ਇਹ ਸ਼ਕਤੀ ਹੈ ਪ੍ਰਮਾਤਮਾ 'ਚ ਭਰੀ ਪੂਰਨ ਮਾਲਕ ਦੇ ਵਿੱਚ। ਤੇ ਆਪਣੇ ਭਗਤ ਦੀ ਸਹਾਇਤਾ ਕੀਤੀ, ਜੈ ਜੈਕਾਰ ਕਰਾਈ। ਤੇ ਗੁਰਮੁਖ ਪਿਆਰਿਓ, ਇਸ ਕਰਕੇ ਗੁਰਦੇਵ ਪਾਤਸ਼ਾਹ ਮਹਾਰਾਜ ਕਹਿੰਦੇ, ਆਪਣੇ ਭਗਤ ਜਿਹੜੇ ਤੇਰੇ ਨਾਮ ਜਪਣ ਵਾਲੇ ਭਗਤ ਨੇ, ਜਿਹੜੇ ਤੈਨੂੰ ਹਰ ਸਮੇਂ ਤੈਨੂੰ ਯਾਦ ਰੱਖਦੇ ਨੇ, ਜਿਨ੍ਹਾਂ ਦੇ ਸਾਸ ਆਉਂਦੇ ਜਾਂਦੇ ਤੂੰ ਯਾਦ ਹੈ, ਜਿਹੜੇ ਤੇਰੇ ਐਸੇ ਭਗਤ ਨੇ, ਕਰੈ ਪ੍ਰਤਪਾਲਾ, ਉਹਨਾਂ ਦੀ ਤੂੰ ਵਾਹਿਗੁਰੂ ਪਰਮੇਸ਼ਰ ਸੰਭਾਲ ਕਰਦਾ ਹੈ, ਪ੍ਰਤਪਾਲਣਾ ਕਰਦਾ ਹੈ। ਉਹਨਾਂ ਦੀ ਹਰ ਪੱਖੋਂ ਤੂੰ ਆਪ ਹੀ ਦੇਖ ਰੇਖ ਕਰਦਾ ਹੈ। ਅਚਰਜ ਤੇਰੀ ਵਡਿਆਈ, ਹੇ ਮੇਰੇ ਮਾਲਕ ਵਾਹਿਗੁਰੂ, ਅਚਰਜ ਹੈਰਾਨ ਕਰ ਦੇਣ ਵਾਲੀ ਤੇਰੀ ਵਡਿਆਈਆਂ ਨੇ, ਤੇਰੀਆਂ ਸੋਭਾ ਨੇ, ਤੇਰੀਆਂ ਬਖਸ਼ਿਸ਼ਾਂ ਨੇ। ਕਿਉਂਕਿ ਮੰਦਰ ਘੁੰਮ ਜਾਣਾ ਕੋਈ ਖਾਲਾ ਜੀ ਦਾ ਵਾੜਾ ਥੋੜ੍ਹੀ ਹੈ। ਮੰਦਰ ਹੀ ਘੁਮਾ ਦੇਣਾ, ਇੱਟ ਵੀ ਨਹੀਂ ਹਿੱਲਣੀ। ਤੇ ਗੁਰਮੁਖ ਪਿਆਰਿਓ, ਮਰੀ ਹੋਈ ਗਊ ਜਿਉਂਦੀ ਕਰ ਦੇਣੀ, ਇਹ ਕਿਤੇ ਮਾੜੀ ਛੋਟੀਆਂ ਖੇਡਾਂ ਥੋੜ੍ਹੀ ਨੇ। ਤੇ ਗੁਰਮੁਖ ਪਿਆਰਿਓ, ਮਰੀ ਹੋਈ ਗਊ ਜਿਉਂਦੀ ਹੋਣੀ, ਮੰਦਰ ਨੇ ਘੁੰਮਣਾ, ਤੇ ਨਾਮਦੇਵ ਕੋਈ ਧਨਾਢ ਨਹੀਂ ਸੀ, ਕੋਈ ਅਮੀਰ ਨਹੀਂ ਸੀ ਵੀ ਪਰਮਾਤਮਾ ਨੂੰ ਖਰੀਦ ਲਿਆ ਹੋਣਾ ਸੋਨੇ ਚਾਂਦੀ ਨਾਲ, ਹੀਰੇ ਜਵਾਹਰਾਤਾਂ ਨਾਲ, ਮਾਇਆ ਨਾਲ। ਉਹ ਤਾਂ ਇੱਕ ਗਰੀਬ ਜਿਹਾ ਭਗਤ ਸੀ, ਕੱਪੜੇ ਧੋਣ ਵਾਲਾ ਕਹਿ ਲਓ ਧੋਬੀ ਸੀ ਵਿਚਾਰਾ। ਤੇ ਗੁਰਮੁਖ ਪਿਆਰਿਓ, ਪਰ ਹਿਰਦੇ ਦੇ ਵਿੱਚ ਉਹ ਵਾਹਿਗੁਰੂ ਪਰਮੇਸ਼ਰ ਪਰਮਾਤਮਾ ਵਸ ਰਿਹਾ ਸੀ। ਉਹਦੇ ਅੰਤਕਰਨ ਵਿੱਚੋਂ ਪਰਮਾਤਮਾ ਵਸਿਆ ਹੋਇਆ ਸੀ। ਔਰ ਪਰਮਾਤਮਾ ਤੋਂ ਬਾਹਰ ਤਾਂ ਕੋਈ ਪ੍ਰਕਿਰਤੀ ਨਹੀਂ ਹੈ, ਪਰਮਾਤਮਾ ਤੋਂ ਬਾਹਰ ਤਾਂ ਕੋਈ ਵੀ ਵਸਤੂ ਨਹੀਂ ਹੈ, ਸਾਰੇ ਪਰਮਾਤਮਾ ਦੇ ਹੁਕਮ ਵਿੱਚ ਹੈ। ਇਸ ਕਰਕੇ ਗੁਰਦੇਵ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਹੇ ਮਾਲਕ, ਹੇ ਵਾਹਿਗੁਰੂ, ਅਚਰਜ ਤੇਰੀ ਵਡਿਆਈ, ਤੇਰੀਆਂ ਜਿਹੜੀਆਂ ਵਡਿਆਈਆਂ ਨੇ, ਸਿਫਤਾਂ ਨੇ, ਹੇ ਪ੍ਰਭੂ, ਤੂੰ ਅਚਰਜ ਹੈ, ਤੇਰੇ ਅਚਰਜ ਕੌਤਕ ਨੇ ਤੇ ਤੇਰਾ ਸਰੂਪ ਅਚਰਜ ਹੈ, ਤੇਰੀ ਬਖਸ਼ਿਸ਼ ਵੀ ਹੈਰਾਨ ਕਰ ਦੇਣ ਵਾਲੀ ਹੈ। ਇਸ ਕਰਕੇ ਹੇ ਮੇਰੇ ਮਾਲਕ ਵਾਹਿਗੁਰੂ, ਤੇਰੀਆਂ ਖੇਡਾਂ ਤੂੰ ਹੀ ਜਾਣਦਾ ਹੈ। ਇਸ ਕਰਕੇ ਹੋਰ ਕਿਸੇ ਨੂੰ ਭੇਤ ਨਹੀਂ ਆਉਂਦਾ। ਤੇਰੇ ਅਚਰਜ ਕੌਤਕ ਦੇਖ ਕੇ, ਵਡਿਆਈਆਂ ਦੇਖ ਕੇ। ਨਿਤ ਨਾਨਕ ਨਾਮ ਧਿਆਈ। ਗੁਰਦੇਵ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਆ, ਨਿਤ ਹਰ ਰੋਜ਼, ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਗੁਰੂ ਨਾਨਕ ਦੇ ਪੰਜਵੇਂ ਸਰੂਪ ਕਹਿੰਦੇ, ਨਿਤ ਨਾਨਕ ਨਾਮ ਧਿਆਈ। ਨਿਤ ਕਹਿੰਦੇ ਨੇ ਹਰ ਰੋਜ਼ ਨੂੰ। ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਭਾਈ ਨਿਤ ਹਰ ਰੋਜ਼ ਉਸ ਵਾਹਿਗੁਰੂ ਪਰਮੇਸ਼ਰ ਪਰਮਾਤਮਾ ਨੂੰ ਧਿਆਉਣਾ ਕਰ, ਉਹਦਾ ਨਾਮ ਜਪਣਾ ਕਰ, ਉਹਦੀ ਸਿਫਤ ਸ਼ਲਾਘਾ ਵਡਿਆਈ ਕਰ। ਹੇ ਭਾਈ, ਜਦੋਂ ਤੂੰ ਨਿਤ ਕਰੇਗਾ ਨਾ, ਨਿਤ ਨਾਮ ਜਪੇਗਾ, ਨਿਤ ਉਸ ਵਾਹਿਗੁਰੂ ਨੂੰ ਧਿਆਵੇਂਗਾ, ਉਹਦਾ ਸਿਮਰਨ ਕਰੇਗਾ, ਜਦੋਂ ਤੂੰ ਰੋਜ਼ ਰੋਜ਼ਾਨਾ ਕਰੇਗਾ ਨਾ ਉਸ ਦੀ ਵਾਹਿਗੁਰੂ ਦੀ ਬੰਦਗੀ, ਵਾਹਿਗੁਰੂ ਦੀ ਭਗਤੀ, ਤਾਂ ਉਹ ਪਰਿਪੂਰਨ ਪਰਮੇਸ਼ਰ ਪ੍ਰਮਾਤਮਾ ਤੇਰੇ ਤੇ ਕਿਰਪਾ ਕਰ ਦੇਵੇਗਾ।
ਤੇਰੇ ਤੇ ਬਖਸ਼ਿਸ਼ਾਂ ਕਰ ਦੇਵੇਗਾ। ਇਸ ਕਰਕੇ ਹੇ ਭਾਈ, ਤੂੰ ਨਿੱਤ ਹਰ ਰੋਜ਼ ਉਸ ਵਾਹਿਗੁਰੂ ਨੂੰ ਧਿਆਉਣਾ ਕਰ, ਉਹਦਾ ਨਾਮ ਜਪਣਾ ਕਰ, ਉਹਦੀ ਬੰਦਗੀ ਕਰ, ਜਿਸ ਦੇ ਨਾਲ ਸਾਹਿਬ ਤੇਰੇ ਤੇ ਕਿਰਪਾ ਕਰ ਦੇਵੇ, ਤੈਨੂੰ 36 ਤਰ੍ਹਾਂ ਦੇ ਪਦਾਰਥ ਬਖਸ਼ ਦੇਵੇ। ਵਾਹਿਗੁਰੂ ਸਾਰਿਆਂ ਨੂੰ ਸਭ ਕੁਝ ਦਿੰਦਾ ਹੈ, ਜਿਹੜਾ ਉਸ ਦਾ ਨਾਮ ਜਪਦੇ ਨੇ, ਉਹਦਾ ਸਿਮਰਨ ਕਰਦੇ ਨੇ। ਗੁਰਮੁਖ ਪਿਆਰਿਓ, ਉਹਨਾਂ ਨੂੰ ਵਾਹਿਗੁਰੂ ਆਪਣੇ ਗਲੇ ਨਾਲ ਲਾ ਕੇ ਰੱਖਦਾ, ਉਹਨਾਂ ਦੀ ਰੱਖਿਆ ਜਿਹੜੀ ਉਹ ਆਪ ਕਰਦਾ ਹੈ। ਸੋ ਇਸ ਕਰਕੇ ਭਗਤਾਂ ਦੀ ਉਹ ਰੱਖਿਆ ਆਪ ਕਰਦਾ, ਆਪਣੇ ਭਗਤ ਕਰੇ ਪ੍ਰਤਿਪਾਲਾ। ਆਪਣੇ ਭਗਤਾਂ ਦੀ ਆਪ ਸੰਭਾਲ ਦੇਖ ਰੇਖ ਕਰਦਾ, ਜਿਹੜਾ ਨਿੱਤ ਉਹਦਾ ਨਾਮ ਜਪਦੇ ਨੇ, ਨਿੱਤ ਉਹਦੀ ਬੰਦਗੀ ਕਰਦੇ ਨੇ, ਨਿੱਤ ਉਹਦਾ ਸਿਮਰਨ ਕਰਦੇ ਹਨ। ਇਸ ਕਰਕੇ ਆਓ ਭਾਈ, ਆਪਾਂ ਵੀ ਨਿਤ ਨੇਮ ਬਣਾਈਏ, ਨਿਤ ਬਾਣੀ ਪੜ੍ਹਨੀ, ਨਿੱਤ ਗੁਰੂ ਦੇ ਚਰਨਾਂ ਨਾਲ ਜੁੜਨਾ, ਨਾਮ ਸਿਮਰਨ ਕਰਨਾ, ਤਦੇ ਹੀ ਸਾਡਾ ਪਾਰ ਉਤਾਰਾ ਹੈ। ਜਿੱਥੇ ਅਸੀਂ ਦੁਨਿਆਵੀ ਵਸਤੂਆਂ ਦੇ ਲਈ ਕਿਰਤ ਕਰਦੇ ਹਾਂ, ਉੱਥੇ ਸਮੇਂ ਚੋਂ ਸਮਾਂ ਕੱਢ ਕੇ ਉਸ ਮਾਲਕ ਵਾਹਿਗੁਰੂ ਦੇ ਪਰਮਾਤਮਾ ਦਾ ਨਾਮ ਵੀ ਜ਼ਰੂਰ ਜਪੀਏ, ਜਿਸ ਦੇ ਲਈ ਅਸੀਂ ਇਸ ਸੰਸਾਰ ਤੇ ਆਏ ਹਾਂ, ਤੇ ਸਾਡਾ ਆਪਣਾ ਜੀਵਨ ਜਿਹੜਾ ਸਫਲਾ ਬਣ ਜਾਵੇ। ਸੋ ਆਓ, ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਬੇਅੰਤ ਹੀ ਭੁੱਲਾਂ ਗਲਤੀਆਂ ਹੋ ਗਈਆਂ ਹੋਣਗੀਆਂ। ਸੰਗਤ ਗੁਰੂ ਮਹਾਰਾਜ ਜੀ ਬਖਸ਼ ਦੇਣ, ਅੱਗੇ ਤੋਂ ਸਤਿਗੁਰੂ ਜੀ ਸੁਮੱਤ ਬਖਸ਼ਿਸ਼ ਕਰਨ। ਇਸ ਕਰਕੇ ਕਬੀਰ ਮਾਨਸ ਜਨਮ ਦੁਰਲੱਭ ਹੈ, ਹੋਤ ਨ ਬਾਰੋ ਬਾਰ, ਜਿਉ ਬਨ ਫਲ ਪਾਕੇ ਭੋਇ ਗਿਰਹਿ, ਬਹੁਰ ਨ ਲਾਗੇ ਡਾਰ। ਇਹ ਮਨੁੱਖਾ ਜਨਮ ਸਾਨੂੰ ਭਾਈ ਦੁਬਾਰਾ ਪ੍ਰਾਪਤ ਨਹੀਂ ਹੋਣਾ, ਇਹ ਅਸੀਂ ਧਿਆਨ 'ਚ ਰੱਖੀਏ। ਤੇ ਇਹ ਧਿਆਨ 'ਚ ਰੱਖ ਕੇ ਨਾਮ ਸਿਮਰਨ ਸੇਵਾ ਕਰਕੇ ਤੇ ਆਪਣਾ ਮਨੁੱਖਾ ਜਨਮ ਸਫਲ ਬਣਾਈਏ। ਆਓ ਅਖੀਰਲੀਆਂ ਪੰਕਤੀਆਂ ਵਿੱਚ ਬੋਲ ਕੇ ਭਾਈ ਗੁਰੂ ਪਾਤਸ਼ਾਹ ਮਹਾਰਾਜ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ। ਸਭ ਜੀ ਤੇਰੇ ਦਇਆਲਾ, ਆਪਣੇ ਭਗਤ ਕਰਹਿ ਪ੍ਰਤਪਾਲਾ। ਅਚਰਜ ਤੇਰੀ ਵਡਿਆਈ, ਨਿਤ ਨਾਨਕ ਨਾਮ ਧਿਆਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।